ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਵੇਈਪੂਈ ਨਜ਼ਦੀਕ ਅੱਜ ਯਾਨੀ ਕਿ ਐਤਵਾਰ ਤੜਕਸਾਰ ਭਿਆਨਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਨੌਜਵਾਨ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਪਣੇ ਪਿੰਡ ਵਾਪਸ ਆ ਰਹੇ ਸੀ ਤਾਂ ਰਸਤੇ 'ਚ ਅਚਾਨਕ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਦੇ ਦੌਰਾਨ ਤਿੰਨਾਂ ਦੀ ਮੌਤ ਹੋ ਜਾਂਦੀ ਹੈ ਅਤੇ ਟਿੱਪਰ ਵਾਲਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਮਰਨ ਵਾਲੇ ਨੌਜਵਾਨਾਂ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਪੁੱਤਰ ਤਰਸੇਮ ਲਾਲ ਉਮਰ ਸਤਾਰਾਂ ਸਾਲ ਅਤੇ ਮਣੀ ਸਿੰਘ ਪੁੱਤਰ ਜਸਬੀਰ ਸਿੰਘ ਉਮਰ ਵੀਹ ਸਾਲ ਅਤੇ ਅਰਸ਼ਦੀਪ ਸਿੰਘ ਪੁੱਤਰ ਸੋਨੂ ਠੇਕੇਦਾਰ ਵਾਸੀ ਪਿੰਡ ਫਤਿਹਾਬਾਦ ਵਜੋਂ ਹੋਈ ਹੈ ਅਤੇ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੋਂ
ਤੂੰ ਵੀ ਦੂਜਾ ਹੈਪੀ।
ਅਸੀਂ ਨਾ ਸਾਰੇ ਜਣੇ ਆਉਂਦੇ ਆ ਵਾਪਸ, ਅੰਮ੍ਰਿਤਸਰੋਂ ਵਾਪਸ ਆਉਂਦੇ ਆ।
ਅੱਛਾ।
ਇਹ ਕਿਤੇ ਮਗਰ ਬਾਥਰੂਮ ਬੂਥਰੂਮ ਕਰਨ ਰੁਕੇ ਆ।
ਅੱਛਾ।
ਅਸੀਂ ਗਾਂਹ ਲੰਘ ਆਏ ਆ। ਅਸੀਂ ਉਹ ਉਥੋਂ ਵਾਪਸ ਮੁੜ ਕੇ ਆਏ ਆ, ਜਦੋਂ ਇਹਨਾਂ ਮਗਰ ਭਜਾ ਕੇ ਲਿਆਏ ਆ ਨਾ, ਸਾਡੇ ਭਜਾ ਕੇ ਲਿਆਏ, ਉਹ ਪਹਿਲਾਂ ਵੱਜੇ ਆ ਸਕੂਟਰੀ ਦੇ ਵਿੱਚ ਤੇ ਉਹਦੀ ਵੀ ਲੱਤ ਟੁੱਟੀ ਆ, ਉਹਨਾਂ ਦੋਵਾਂ ਦੀ ਲੱਤ ਟੁੱਟੀ ਆ, ਮੁੰਡੇ ਦੀ ਵੀ ਤੇ ਉਹਦੀ ਗੁੜੀਆ ਦੀ ਵੀ। ਤੇ ਅਸੀਂ ਫਿਰ ਉਹ ਉੱਥੋਂ ਵਾਪਸ ਮੁੜ ਕੇ ਆਏ, ਜਦੋਂ ਇਹਨਾਂ ਨੂੰ ਵੇਖਿਆ ਅਸੀਂ ਤੇ ਸਾਨੂੰ ਸਮਝ ਨਹੀਂ ਕੁਛ ਲੱਗਣ ਦੀ ਵੀ ਅਸੀਂ ਟਰੱਕ ਵਾਲੇ ਨੂੰ ਹੁਣ ਘੇਰੀਏ ਕਿ ਜਾਂ ਇਹਨਾਂ ਨੂੰ ਚੁੱਕ ਕੇ ਬੰਨੇ ਲਾਈਏ।
ਹੂੰ।
ਉਹਨਾਂ ਤੱਕ ਟਰੱਕ ਨਿਕਲ ਗਿਆ।
ਘੋੜਾ ਸੀ ਅਠਾਰਾਂ ਟਾਰੀ ਚੱਕਾ ਘੋੜਾ ਸੀ,
ਅਠਾਰਾਂ ਟਾਇਰੀ ਸੀ, ਅੱਗੋਂ ਲਾਲ ਜਿਹਾ, ਇਸ ਤਰ੍ਹਾਂ ਲਾਲ ਹੁੰਦਾ ਜਿਹੜਾ ਅੱਗੋਂ ਲਾਲ ਜੀ।
ਹੂੰ।
ਹਾਂਜੀ, ਲਾਲ ਟਰੱਕ ਸੀ।
ਲਾਲ ਟਾਟਾ ਗੱਡੀ।
ਕਿੰਨੇ ਜਾਣਿਆਂ ਦੀ ਲਾ ਕਿੰਨੇ ਜਾਣੇ ਦੀ ਮੌਤ ਹੋ ਗਈ?
ਲਾਲ ਟਰੱਕ ਸੀ। ਤਿੰਨ ਜਣਿਆਂ ਦੀ ਮੌਤ ਹੋ ਗਈ ਜੀ। ਇਹ ਦੋ ਜਣਿਆਂ ਦੀ ਮੌਤ ਹੋਈ ਮੌਕੇ ਤੇ, ਇੱਕ ਤੇ ਜਿੰਦਾ ਸੀਗਾ ਤੇ ਇੱਕ ਦੀ ਮੌਤ ਤੇ ਵੇਖੋ ਜੀ ਉਹਦੇ ਤੇ ਐਂਬੂਲੈਂਸ ਤੋਂ ਬ- ਗਈ ਆ।
ਹਾਂਜੀ,
ਐਂਬੂਲੈਂਸ ਲੇਟ ਹੋਈ, ਐਂਬੂਲੈਂਸ ਦੀ ਵਜ੍ਹਾ ਨਾਲ ਮਰਿਆ ਵਾ ਦੂਜਾ ਤੇ।
ਭਾਜੀ ਜਦੋਂ ਅਸੀਂ ਪੰਦਰਾਂ ਵੀਹ ਮਿੰਟ ਇਹਨਾਂ ਨਾਲ ਗੱਲਾਂ ਕੀਤੀਆਂ, ਉਹਦਾ ਚਾਚਾ ਵਾਂ ਮੈਂ।
ਹੂੰ।
ਇੱਥੇ ਅਸੀਂ ਪ- ਬੜੇ ਜਣਿਆਂ ਨੂੰ, ਪੁਲਿਸ ਵਾਲਿਆਂ ਨੂੰ ਵੀ ਕਹਿੰਦੇ ਰਹੇ ਚੁੱਕੋ ਇਹਨਾਂ ਨੂੰ, ਕੋਈ ਨੇ ਹੱਥ ਨਹੀਂ ਪਾਇਆ ਇਹਨਾਂ ਨੇ।
ਕਿੰਨੇ ਵਜੇ ਦੀ ਗੱਲ ਆ?
ਇਹ ਹੁਣੇ ਕੋਈ ਅੱਧਾ ਘੰਟਾ ਪਹਿਲਾਂ ਸਾਢੇ ਪੰਜ ਦੀ ਗੱਲ ਆ। ਹਾਂਜੀ, ਅਸੀਂ ਘਰੋਂ ਆ ਕੇ ਵੀ ਉਹਨਾਂ ਗੱਲਾਂ ਕੀਤੀਆਂ ਵਾ, ਉਹ ਇਹੋ ਗੱਲ ਬਸ ਕਹੀ ਗਿਆ ਕਿ ਮੇਰਾ ਗਲ ਘੋਟ ਦਿਓ, ਹੋਰ ਨਹੀਂ ਉਹਨੇ ਗੱਲ ਕੋਈ ਕੀਤੀ।
ਗੱਲਾਂ ਕੀਤੀਆਂ ਵਾ। ਮੇਰਾ
ਕੀ ਕਿੰਨੇ ਕੁ ਵਜੇ ਦਾ ਵਾਕਿਆ, ਕਦੋਂ ਦਾ ਹੋਇਆ ਜੀ?
ਇਹ ਸਾਢੇ ਪੰਜ ਵਜੇ ਹੋਇਆ ਜੀ।
ਅੱਛਾ ਜੀ, ਕਿੰਨੇ ਜਾਣੇ ਆ ਰਹੇ ਸੀ?
ਇਹ ਤਿੰਨ ਜਣੇ ਸੀ।
ਆ ਸਾਰਾ। ਅੱਛਾ, ਇਹ ਕਿਸ ਤਰ੍ਹਾਂ ਕੋਈ ਆ, ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਸਾਰਾ ਦੱਸ ਸਾਰਾ ਦੱਸੀ।
ਸਾਨੂੰ ਕੋਈ ਛੇ ਕੁ ਵਜੇ ਪਤਾ ਲੱਗਾ ਤੇ ਫਿਰ ਅਸੀਂ ਘਰੋਂ ਆਏ ਆ ਤੇ ਆਉਂਦਿਆਂ ਨੂੰ ਬੇਟਾ ਮੇਰਾ ਸਹੀ ਸੀ, ਜੇ ਜੀਂਦਾ ਸੀ, ਤੇ ਅਸੀਂ ਇਹਨਾਂ ਨੂੰ ਆ ਕੇ ਮੁਲਾਜ਼ਮਾਂ ਨੂੰ ਕਿਹਾ ਵੀ ਗੱਡੀ 'ਚ ਪਾ ਕੇ ਖੜੋ, ਤੇ ਇਹ ਕਹਿੰਦੇ ਵੀ ਮਤਲਬ ਕਿ ਨਹੀਂ ਜੀ, ਐਂਬੂਲੈਂਸ ਆਉਣ ਡਈ ਆ, ਐਂਬੂਲੈਂਸ ਆਉਣ ਡਈ।
ਹੂੰ। ਹੂੰ
ਇੱਕ ਘੰਟਾ ਉਹਨੇ ਸਾਡੇ ਨਾਲ ਗੱਲਾਂ ਕੀਤੀਆਂ ਵਾ।
ਹੂੰ।
ਤੇ ਜੇ ਮੰਨ ਲਓ ਇਹ ਲੈ ਜਾਂਦੇ ਟਾਈਮ ਸਿਰ ਤੋਂ, ਹੋ ਸਕਦਾ ਸੀ ਬਚ ਵੀ ਸਕਦਾ ਸੀ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਮਤਲਬ ਇਹਨਾਂ ਦੇ ਜਿਹੜੇ ਮੁਜਰਮ ਆ, ਉਹ ਫੜੇ ਜਾਣ।
ਤੇਜ਼ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।